ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। ਪੰਜਾਬ ਉੱਨੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ, ਹਨਾ, ਤੇ ਇਸੇ ਤਰ੍ਹਾਂ ਇਹ ਵਧੀਆ ਖਬਰਾਂ ਦਿੰਦੇ ਰਹਿਣ। Thank you very.
Joginder Singh ji, ਜਿਹੜੀ ਅੱਜ ਤੁਸੀਂ ਇਹ ਬੱਸ ਯਾਤਰਾ ਫ੍ਰੀ ਲੈ ਕੇ ਜਾ ਰਹੇ ਹੋ, ਅਹ ਕਿੱਥੇ ਲੈ ਕੇ ਜਾ ਰਹੇ ਹੋ ਤੇ ਅਹ ਕਦੋਂ ਤੱਕ, ਕਦੋਂ ਲੈ ਕੇ ਜਾਂਦੇ ਹੁੰਦੇ ਹੋ? ਇਹ ਹਰ ਸਾਲ ਲੈ ਕੇ ਜਾਂਦੇ ਹੋ ਜਾਂ ਕਿਵੇਂ ਲੈ ਕੇ ਜਾਂਦੇ
ਐਤਵਾਰ ਨੂੰ ਐਤਵਾਰ ਨੂੰ ਜਾਂਦੇ,
ਹੋ? ਉਧਰ ਦੇਖ ਕੇ। ਹਾਂਜੀ।
ਐਤਵਾਰ ਤੇ ਜਾਂਦੇ ਨੇ ਜੀ।
ਅੱਛਾ, ਤੇ ਇਹ ਜਿਹੜੀ ਅਹ, ਕਿੰਨੀ ਕੁ ਵਾਰ- ਕਦੋਂ ਤੱਕ ਜਾਂਦਾ ਪ੍ਰੋਗਰਾਮ ਚੱਲਦਾ ਉੱਥੇ, ਕੀ ਇਤਿਹਾਸ ਕੀ ਹੈ ਉਹਦਾ?
ਉੱਥੇ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਈ ਤੀਹ ਸਾਲਾਂ ਦੇ ਬੱਚੇ ਨਹੀਂ ਹੋਏ ਜੀ, ਪਰਮਾਤਮਾ ਉਹਨਾਂ ਨੂੰ ਬਹੁਤ ਗਿਆ ਜੀ।
ਜੀ ਜੀ। ਅੱਛਾ ਜੀ।
ਹਾਂਜੀ, ਉਹਨਾਂ ਬਹੁਤ ਬਹੁਤ ਸਾਲਾਂ ਤੋਂ ਨਹੀਂ ਹੋਏ।
ਕੁਛ ਇਸ ਤਰ੍ਹਾਂ ਦੇ ਚਮਤਕਾਰ ਕੋਈ ਆਪਣੇ ਪਿੰਡ ਦੇ ਵਿੱਚ ਵੀ ਕਿਸੇ ਤਰ੍ਹਾਂ ਦੇ ਮਿਹਰ ਹੋਈ ਆ ਕੋਈ?
ਜਿਨ੍ਹਾਂ ਦੇ, ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ।
ਅੱਛਾ ਜੀ।
ਹਾਂਜੀ, ਬਾਕੀ ਜਿਨ੍ਹਾਂ ਦੇ ਗੁੱਡੀਆਂ ਸੀਗੀਆਂ ਜੀ, ਆਹ ਜਿਹੜਾ ਹੁਣ ਜਾ ਜਾ ਰਿਹਾ ਜੀ, ਇਹ ਪੰਦਰਾਂ ਸਾਲ ਦੀ ਗੁੱਡੀ ਹੋਈ ਸੀ, ਇਹ ਬੱਚਾ ਪਰਮਾਤਮਾ ਨੇ।
ਹੂੰ। ਅੱਛਾ ਜੀ। ਇਹ ਇਹ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੋਂ ਜਿਹੜੀ ਬੱਸ ਫ੍ਰੀ ਲੈ ਕੇ ਜਾਂਦੇ ਹੋ?
ਬਹੁਤ ਚਿਰ ਹੋ ਗਿਆ, ਬਾਈ ਸਾਲ ਹੋ ਗਏ ਜੀ।
ਜ਼ਿਕਰ ਕਰ ਹੈ।
ਵਰ ਦਿੱਤਾ ਜੀ ਬਾਬਾ ਸਾਹਿਬ ਦਾਸ ਜੀ ਨੇ, ਇਹਨਾਂ ਨੂੰ ਵਰ ਦਿੱਤਾ ਜੀ।
ਹੂੰ
ਇਹਨਾਂ ਨੇ ਬਾਬਾ ਸਾਹਿਬ ਦਾਸ ਨੂੰ ਦਿੱਤਾ ਜੀ, ਕਹਿੰਦੇ ਵੀ ਤੁਹਾਡੀ ਹਸਤੀ ਸਾਡੇ ਨਾਲੋਂ ਵੀ ਜ਼ਿਆਦਾ ਹੋਈ।
ਹੂੰ ਹੂੰ। ਅ ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕਿੰਨਵੀਂ ਵਾਰ ਜਾ ਰਹੇ ਹੋ ਨਾਭ ਰਾਜਾ ਕੰਵਲ ਸਾਹਿਬ ਦੇ?
ਸਤਿ ਸ੍ਰੀ ਅਕਾਲ। ਮੈਂ ਨਾਨਕ ਸਿੰਘ ਪਿੰਡ ਸਲੇਸਾ ਤੋਂ ਬੋਲ ਰਿਹਾ। ਇਹ ਜੋ ਯਾਤਰਾ ਜਾਂਦੀ ਹੈ, ਕਈ ਸਾਲਾਂ ਤੋਂ ਚੱਲ ਰਹੀ ਹੈ ਤੇ ਇਹ ਜਾਂਦੀ ਹੁੰਦੀ ਹੈ ਆਪਣੇ ਇਸ ਮਹੀ- ਮਹੀਨੇ ਦੇ ਵਿੱਚ ਹੀ, ਨੌਵੇਂ ਚ, ਅੱਠਵੇਂ ਚ ਚਲੇ ਜਾਂਦੇ ਆ।
ਜੀ ਜੀ ਜੀ।
ਬਹੁਤ ਸਾਲ ਤੋਂ ਆਏ ਐਤਵਾਰ ਨੂੰ ਬਹੁਤ ਜਾਂਦੀ ਹੈ ਸੰਗਤ। ਬਾਕੀ ਜਿਨ੍ਹਾਂ ਦੇ ਬਹੁਤ ਕਈ ਚਿਰਾਂ ਤੋਂ ਬੱਚੇ ਨਹੀਂ ਹੋਏ ਸੀ, ਮੁੰਡੇ ਨਹੀਂ ਹੋਏ ਸੀ, ਗੁੱਡੀਆਂ ਹੋਈਆਂ ਨੇ, ਉਹਨਾਂ ਨੂੰ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਬਹੁਤ ਦੇ ਬੱਚੇ ਮੁੰਡੇ ਹੋਏ ਨੇ ਜੋ ਸ਼ਰਧਾ ਰੱਖਦੇ ਨੇ। ਇਸ ਕਰਕੇ ਸਾਡੀ ਸੰਗਤ ਤਾਈਓ ਪੂਰੀ ਭਰੀ ਵੀ ਹੈ ਬੱਸ, ਉਦੋਂ ਵੱਧ ਵੀ ਜਾਂਦੀ ਹੈ।
ਕੋਈ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਸਰੀਰਕ ਕਸ਼ਟ ਜਾਂ ਬਿਮਾਰੀ ਵਾਸਤੇ ਨੂੰ ਵੀ ਜਿਹੜਾ ਚਮਤਕਾਰ
ਹਾਂਜੀ,
ਹਾਂ, ਸਾਰੇ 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 ਪੱਖੋਂ, ਹਾਂ ਜੀ।
ਹੁੰਦਾ ਨਾ?
ਬਹੁਤ। ਹਾਂਜੀ,
ਇਸੇ ਤਰ੍ਹਾਂ ਜਿਹੇ ਜਿਹੇ ਆਪਾਂ ਸੁੱਖ ਸੁੱਖ ਬਾਹਰ ਫੋਰਨ ਕੰਟਰੀ ਜਾਂਦੇ ਨੇ ਮੁੰਡੇ, ਸੁੱਖਾਂ ਸੁੱਖਦੇ ਨੇ, ਮਹਾਰਾਜ ਉਹਨਾਂ ਦੇ ਪੂਰੀਆਂ ਕਰਦੇ ਨੇ। ਬਹੁਤ ਸ਼ਰਧਾ ਲੋਕ ਰੱਖਦੇ ਨੇ।
ਇਹ ਇਹ ਜਿਹੜੀ ਬੱਸ ਜਾ ਰਹੀ ਹੈ, ਇਹ ਕਿੰਨੇ ਸਮੇਂ ਤੋਂ ਆਪਣੇ ਪਿੰਡ ਨੂੰ ਤੋਂ ਜਾ ਰਹੀ ਹੈ?
ਇਹ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ ਹੋਣਗੇ ਘੱਟੋ ਘੱਟ, ਉਹਦਾ ਵੱਧਦੇ ਗਏ ਹੋਣਗੇ, ਦਸ ਬਾਰਾਂ ਸਾਲ ਤੋਂ ਜਾ ਰਹੇ।
ਅੱਛਾ। ਅਹ ਕੀ ਨਾਂ ਜੀ ਤੁਹਾਡਾ?
ਮੇਰਾ ਰਣਵੀਰ ਸਿੰਘ ਹੈ ਜੀ।
ਰਣਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਰਾਜਾ ਨਾਭ ਕੰਵਲ ਸਿੰਘ ਜੀ ਦੀ ਬੱਸ ਜਾ ਰਹੀ ਹੈ?
ਇਹ ਜੀ ਸਾਡੇ ਜੋਗਿੰਦਰ ਚਾਚਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਜੀ।
ਕਈ ਸਾਲਾਂ ਤੋਂ ਇਹ ਬੱਸ ਲੈ ਕੇ ਜਾਂਦੇ ਨੇ, ਸੰਗਤਾਂ ਨੂੰ ਜੋੜਿਆ ਇਹਨਾਂ ਨੇ, ਸੰਗਤਾਂ ਜਾਂਦੀਆਂ ਨੇ। ਇਹਨਾਂ ਦੇ ਇਹਨਾਂ ਦੇ ਜਿਹੜੇ ਵੀ ਇਹਨਾਂ ਨੇ ਕਹੇ ਉੱਥੇ ਲੈ ਕੇ ਗਏ ਨੇ, ਉਹਨਾਂ ਦੇ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ।